ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Giani Sandeep Singh Khalsa ਗੁਰਦਾਸਪੁਰ ਵਾਲੇ। ਵੀਰ ਜੀ, ਇੱਥੇ ਲਗਭਗ ਸਾਲ ਤੋਂ ਮੈਨੂੰ ਵੱਧ ਹੋ ਗਿਆ ਬੱਚਿਆਂ ਨੂੰ ਟ੍ਰੇਨਿੰਗ ਦਿੰਦਿਆਂ ਨੂੰ। ਬਹੁਤ ਸਾਰੇ ਬੱਚੇ ਜਿਹੜੇ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਸੀ, ਕੁਝ ਦਾਸ ਦੀ ਸੰਗਤ ਕਰਕੇ, ਕੁਝ ਸ਼ਹੀਦਾਂ ਦਾ ਪ੍ਰਭਾਵ ਕਰਕੇ। ਸ਼ਹੀਦਾਂ ਦੀ ਧਰਤੀ ਦਾ ਸਥਾਨ ਹੈ ਤੇ ਮਾਤਾ ਸੁੰਦਰ ਕੌਰ ਜੀ ਦਾ ਸਥਾਨ ਹੈ। ਇੱਥੇ ਬਹੁਤ ਮਹਾਰਾਜ ਦੀ ਬੜੀ ਕਿਰਪਾ ਹੈ ਤੇ ਬੱਚੇ ਜੁੜੇ ਆ। ਇੱਕ ਸਾਲ ਤੋਂ ਵੱਧ ਹੋ ਗਿਆ ਸਾਨੂੰ ਬੱਚਿਆਂ ਨੂੰ ਹਫ਼ਤੇ 'ਚ ਤਿੰਨ ਦਿਨ ਅਸੀਂ ਕਲਾਸਾਂ ਲਾਉਂਦੇ ਰਹੇ ਹਾਂ ਤੇ ਹੁਣ ਥੋੜਾ ਟਾਈਮ ਘੱਟ ਮਿਲਦਾ ਬੱਚਿਆਂ ਨੂੰ, ਫਿਰ ਵੀ ਬੱਚੇ ਜੁੜੇ ਆ। ਛੋਟੀ ਉਮਰ ਦੇ ਬੱਚੇ ਨੇ, ਲਗਭਗ ਵੀ ਕੋਈ ਅੱਠਵੀਂ ਕਲਾਸ ਤੋਂ ਥੱਲੇ ਥੱਲੇ ਸਾਰੇ ਬੱਚੇ ਨੇ ਤੇ ਵਾਹਿਗੁਰੂ ਦੀ ਬੜੀ ਕਿਰਪਾ, ਬੱਚਿਆਂ ਨੇ ਸਿੱਖਿਆ ਔਰ ਦਾਸ ਨੇ ਵੀ ਰੀਝ ਨਾਲ ਸਿਖਾਇਆ। ਲਗਭਗ ਮੈਂ ਨੈਸ਼ਨਲ ਖੇਡਿਆ, ਗੋਲਡ ਮੈਡਲ ਨੈਸ਼ਨਲ ਦਾ, ਤੇ ਬੱਚਿਆਂ ਨੂੰ ਵੀ ਰੀਝ ਨਾਲ ਸਿਖਾਈ ਦਾ। ਇੱਕੋ ਹੀ ਸਾਡਾ ਏਮ ਹੈ ਵੀ ਪਨੀਰੀ ਤਿਆਰ ਕਰਨੀ ਹੈ। ਤੇ ਦਾਸ ਵੈਸੇ ਗੁਰਮਤਿ ਦੀਆਂ ਕਲਾਸਾਂ ਵੀ ਲਾਉਂਦਾ। ਹੁਣ ਇਸ ਵੇਲੇ ਮੇਰੀ ਸੈਫ ਇੰਟਰਨੈਸ਼ਨਲ ਸੰਸਥਾ ਦੇ ਵਿੱਚ ਮੇਰੀ ਜੁਆਇਨਿੰਗ ਹੈ ਤੇ ਮੈਂ ਮੁੱਖ ਪ੍ਰਚਾਰਕ ਇਸ ਵੇਲੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਲੱਗਾ। ਫਿਰ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਅਸੀਂ ਗੁਰਮਤਿ ਦੇ ਉਪਰਾਲੇ ਕੀਤੇ ਆ, ਗੁਰਮਤਿ ਕਲਾਸਾਂ ਵੀ ਲਾ ਰਹੇ ਆ। ਪਰ ਇਹ ਮੇਰਾ ਪਹਿਲਾ ਆ ਜਿਹੜੇ ਜਿਹੜੇ ਪਹਿਲਾ ਬੱਚੇ, ਜਦੋਂ ਜੁਆਇਨਿੰਗ ਤੋਂ ਪਹਿਲਾਂ ਦੇ ਬੱਚੇ ਮੈਂ ਜੋੜੇ ਹੋਏ ਆ, ਅੱਜ ਵੀ ਕਲਾਸਾਂ ਲੱਗ ਰਹੀਆਂ ਨੇ ਇਹਨਾਂ
ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜੇ ਨਵੀਂ ਪਨੀਰੀ ਆ, ਇੱਕ ਤਾਂ ਉਹਨਾਂ ਨੂੰ ਪੰਜਾਬੀ ਜਿਹੜੀ ਆ ਬਿਲਕੁਲ ਭੁੱਲੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਭੁੱਲਣੀ ਇਹ ਸਭ ਤੋਂ ਵੱਡੀ ਗੱਲ ਆ।
ਇਹ। ਇਹ ਤੇ ਇੱਕ ਸਿਆਸਤ ਖੇਡੀ ਜਾ ਰਹੀ ਹੈ, ਅੱਜ ਤੋਂ ਨਹੀਂ।
ਤਾਂ
ਇਹ ਜਦੋਂ ਦੀ ਗੋਰਾ ਸਰਕਾਰ ਆਈ ਹੈ, ਉਹਨਾਂ ਸਭ ਤੋਂ ਪਹਿਲਾਂ ਇੱਕੋ ਚੀਜ਼ ਵੇਖਿਆ ਵੀ ਇਹਨਾਂ ਦਾ ਗੁਰੂ ਕੀ ਹੈ? ਗਿਆਨ। ਉਹਨਾਂ ਨੇ ਇਹ ਵੀ ਇਤਿਹਾਸ 'ਚ ਮਿਲਦਾ ਵੀ ਉਹਨਾਂ ਸਭ ਤੋਂ ਪਹਿਲਾਂ ਸਾਡੇ ਕਾਇਦੇ, ਜਿਹੜੇ ਸਾਡੇ ਬਜ਼ੁਰਗਾਂ ਨੇ ਕਾਇਦੇ ਤਿਆਰ ਕੀਤੇ ਹੋਏ ਵੀ ਕੋਈ ਵੀ ਐਸਾ ਕੋਈ ਮੰਦਬੁੱਧੀ ਜੀਵ ਸੀ ਜਿਹੜਾ ਤਿੰਨ ਮਹੀਨੇ ਕਾਇਦਾ ਐਸਾ ਤਿਆਰ ਕੀਤਾ, ਜਿਹੜਾ ਪੜ੍ਹ ਲੈਂਦਾ ਸੀ, ਪੰਜਾਬੀ ਬੋਲਣੀ, ਲਿਖਣੀ, ਪੜ੍ਹਨੀ ਸਿੱਖ ਲੈਂਦਾ ਸੀ। ਸਭ ਤੋਂ ਪਹਿਲਾਂ ਅੰਗਰੇਜ਼ ਸਰਕਾਰ ਨੇ ਸਾਡੇ ਕੋਲੋਂ ਕਾਇਦੇ ਖੋਤੇ ਆ। ਅੱਜ ਵੀ ਉਹਨਾਂ ਦਾ ਮਿਸ਼ਨ ਹੈ, ਉਹਨਾਂ ਨੇ ਅੰਗਰੇਜ਼ੀ ਤੋਂ ਭਰਪੂਰ ਕਰ ਦਿੱਤੀ ਹੈ, ਪਰ ਸਾਡੇ ਬੱਚਿਆਂ ਨੂੰ ਪੰਜਾਬੀ ਤੋਂ ਤੋੜਨ ਦਾ ਕਾਰਨ ਕੀ ਹੈ ਵੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਟੁੱਟ ਜਾਣ। ਤੇ ਮੈਂ ਇਹੋ ਸੰਦੇਸ਼ ਦੇਵਾਂਗਾ ਬੱਚਿਆਂ ਨੂੰ, ਅਸੀਂ ਵੀ ਗੁਰਮਤਿ ਦੀਆਂ ਕਲਾਸਾਂ ਲਾ ਰਹੇ ਹਾਂ ਕਿ ਵੱਧ ਤੋਂ ਵੱਧ ਬੱਚੇ ਗੁਰਮਤਿ ਦੀ ਗੁਰਮਤਿ ਵਿੱਦਿਆ ਲੈਣ। ਖਾਸ ਕਰ ਜੇ ਪੰਜਾਬੀ ਨਹੀਂ ਆਵੇਗੀ ਵੀਰ ਜੀ, ਤੇ ਫਿਰ ਉਹ ਕਿਵੇਂ ਬਾਣੀ ਪੜ੍ਹ ਲੈਣਗੇ? ਠੀਕ ਨੀ? ਤੇ ਸਭ ਤੋਂ ਵੱਡੇ ਸਿਧਾਂਤ ਇਹ ਵੀ ਜੇ ਅਸੀਂ ਪੰਜਾਬੀ ਨਾ ਸਿੱਖੀ ਤੇ ਅਸੀਂ ਗੁਰਮੁਖੀ ਨਹੀਂ ਪੜ੍ਹ ਸਕਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹ ਸਕਦੇ। ਸਾਨੂੰ ਲੋੜ ਹੈ ਸਾਡੇ ਹਰ ਇੱਕ ਦਾ ਜਿਹੜਾ ਸਿੱਖ ਆਪਣਾ ਫਰਜ਼ ਨਿਭਾਵੇ, ਆਪਣੇ ਬੱਚਿਆਂ ਨੂੰ, ਆਂਢ ਗੁਆਂਢ ਨੂੰ। ਮੈਂ ਇੱਕੋ ਵਾਰੀ ਸੰਦੇਸ਼ ਕਰਦਾ, ਬਾਰ-ਬਾਰ ਇਹ ਗੱਲ ਕਹਿਣਾ ਹੁੰਦਾ ਸਟੇਜਾਂ ਤੇ ਬੈਠ ਕੇ ਵੀ ਵੀ ਹਰ ਇੱਕ ਨੂੰ ਚਾਹੀਦਾ ਜੇ ਕੋਈ ਸਿੱਖੀ ਦਾ ਪ੍ਰਚਾਰ ਦੀ ਸੇਵਾ ਕਰਨਾ ਚਾਹੁੰਦਾ ਨਾ, ਉਹ ਆਪਣੇ ਘਰ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਮੁਹੱਲੇ ਵਿੱਚ ਬੱਚਿਆਂ ਨੂੰ ਇਕੱਠਾ ਕਰੇ, ਉਹਨਾਂ ਨੂੰ ਗੁਰਮੁਖੀ ਪੜ੍ਹਾਉਣੀ ਸ਼ੁਰੂ ਕਰ ਦੇ। ਸਭ ਤੋਂ ਵੱਡੀ ਸੇਵਾ ਹੈ। ਮੈਂ ਆਪ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਔਰ ਮੇਰੇ ਪਰਿਵਾਰ ਨੇ ਮੈਨੂੰ ਸੇਖ ਦਿੱਤਾ। ਮੈਂ ਮੈਰਿਡ ਹੈ, ਮੇਰੇ ਸਿੱਖ ਫੈਮਿਲੀ 'ਚ ਮੇਰੀ ਮੈਰਿਜ ਹੋਈ ਹੈ, ਪਰ ਲੇਕਿਨ ਇੱਕ ਚੀਜ਼ ਦੇ ਵਿਸ਼ੇ ਤੇ ਖੜਾ, ਜੋ ਸਿੱਖੀ ਦਾ ਸਿਧਾਂਤ ਹੈ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਕੁਝ ਮਿਲਿਆ। ਇੱਕ ਗੱਲ ਯਾਦ ਰੱਖਿਓ ਵੀਰ ਜੀ, ਪੂਰੇ ਵਰਲਡ ਵਿੱਚ ਤਿੰਨ ਸੌ ਪਚੱਤਰ ਧਰਮ ਨੇ, ਤਿੰਨ ਸੌ ਪਝੱਤਰ ਧਰਮ ਨੇ।
ਲੇਕਿਨ ਜੋ ਗੁਰੂ ਗ੍ਰੰਥ ਸਾਹਿਬ ਦੀ ਸਿਧਾਂਤ ਦੀ ਗੱਲ ਹੈ ਨਾ, ਉਹ ਕਿਤੇ ਨਹੀਂ। ਜੇ ਕਿਸੇ ਨੇ ਸਾਂਝੇਵਾਲਤਾ ਦੀ ਗੱਲ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ, ਤੇ ਇਹਨਾਂ ਤੋਂ ਬਗੈਰ ਕਿਸੇ ਨੇ ਮੰਨ ਲਓ ਕੋਈ ਸਾਂਝੇ ਦਾ ਉਪਦੇਸ਼ ਨਹੀਂ ਦਿੱਤਾ। ਲੇਕਿਨ ਜੇ ਮਨੁੱਖਤਾ ਦੀ ਗੱਲ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ। ਨਹੀਂ ਤਾਂ ਵਾੜ ਪਾਏ ਜਾਂਦੇ ਨੇ, ਉਹਨਾਂ ਨੂੰ ਜਾਤਾਂ ਪਾਤਾਂ ਕਰਕੇ ਤੋੜਿਆ ਜਾਂਦਾ ਤੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ, ਪਰ ਗੁਰੂ ਗ੍ਰੰਥ ਸਾਹਿਬ ਦੇ ਇੱਥੇ ਕੁਝ ਨਹੀਂ। ਜਿਹਨੇ ਅੰਮ੍ਰਿਤ ਛਕਿਆ, ਮੈਂ ਆਪ ਪੰਜਾਂ ਪਿਆਰਿਆਂ 'ਚ ਲੱਗਦਾ, ਅੰਮ੍ਰਿਤ ਸੰਚਾਰ ਦੇ ਵਿੱਚ ਵੀ ਲੱਗਦਾ ਔਰ ਬੱਚਿਆਂ ਨੂੰ ਵੀ ਜੋੜਿਆ, ਗੁਰਮਤਿ ਨਾਲ ਜੋੜਿਆ। ਮੈਂ ਆਪ ਇਸ ਵੇਲੇ ਪ੍ਰਚਾਰਕਾਈ ਦੀ ਸੇਵਾ ਨਿਭਾ ਰਿਹਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਜਿਵੇਂ ਤੁਸੀਂ ਇਹ ਤੁਸੀਂ ਗੱਲ ਕੀਤੀ ਕਿ ਮੈਂ ਵੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ ਪਹਿਲਾਂ, ਤਾਂ ਸਿੱਖ ਧਰਮ ਚ ਆ ਕੇ ਕਿਵੇਂ ਦਾ ਲੱਗਦਾ ਹੈ ਕਿ ਅ, ਫੀ- ਅ, ਮਤਲਬ ਕਿ ਫੁੱਲ ਫਰੀਡਮ ਹੈਗਾ ਜਾਂ ਨਹੀਂ ਹੈਗਾ?
ਹਾਂਜੀ ਹਾਂਜੀ ਵੀਰ ਜੀ, ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ, ਲੇਕਿਨ ਮੇਰੇ ਪਰਿਵਾਰ ਨੇ ਮੈਨੂੰ ਬਹੁਤ ਜ਼ਿਆਦਾ ਮੰਨ ਲਓ ਵੀ ਕਹਿ ਲਈਏ ਵੀ ਉਹਨਾਂ ਨੇ ਟੋਰਚਰ ਵੀ ਕੀਤਾ ਵੀ ਕਿਸੇ ਤਰੀਕੇ ਨਾਲ ਛੱਡ ਦੇਵੇ, ਪਰ ਲੇਕਿਨ ਦਾਸ ਨੇ ਦੋ ਹਜ਼ਾਰ ਨੌ ਦਾ ਅੰਮ੍ਰਿਤ ਛਕਿਆ, ਅਜੇ ਤੱਕ ਚੜ੍ਹਦੀ ਕਲਾ ਵਾਹਿਗੁਰੂ ਦੀ ਕਿਰਪਾ ਨਾਲ। ਮੇਰਾ ਪਰਿਵਾਰ ਵੀ ਪੂਰਾ ਗੁਰਸਿੱਖ ਹੈ, ਵਾਹਿਗੁਰੂ ਦੀ ਬੜੀ ਕਿਰਪਾ। ਪਰ ਲੋਕ ਕੁਝ ਲੋਕ ਹੈਗੇ ਨੇ ਜਿਹੜੇ ਮੰਨ ਲਓ ਸਿੱਖੀ ਤੋਂ ਤੋੜਨਾ ਚਾਹੁੰਦੇ ਨੇ। ਸਾਡੇ ਭਾਈਚਾਰੇ ਵਿੱਚ ਮੰਨ ਲਓ ਵੀ ਕੋਈ ਉਲਟੇ ਸਿੱਧੇ ਬਿਆਨ ਦੇ ਕੇ ਮੰਨ ਲਓ ਸਿੱਖਾਂ ਨੂੰ ਭੜਕਾਉਣਾ ਚਾਹੁੰਦੇ, ਪਰ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ ਹਿੰਦੂ ਸਿੱਖ ਦਾ, ਤੇ ਇਹ ਅੱਜ ਤੋਂ ਨਹੀਂ, ਗੁਰੂ ਸਾਹਿਬ ਤੋਂ ਚੱਲਦਾ ਆ ਰਿਹਾ। ਲੇਕਿਨ ਕੋਈ ਸ਼ਰਾਰਤੀ ਅਨਸਰ ਹੈਗੇ ਨੇ। ਅੱਜ ਵੀ ਮੈਨੂੰ ਬੜਾ ਪ੍ਰਾਊਡ ਫੀਲ ਹੈ, ਮੈਂ ਗੁਰੂ ਕਾ ਸਿੱਖ ਹਾਂ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ। ਲੇਕਿਨ ਕੁਝ ਲੋਕ ਹੈਗੇ ਨੇ ਜਿਹੜੇ ਮੇਰੇ ਤੇ ਮੰਨ ਲਓ ਵੀ ਟਿਚਕਰਾਂ ਕਰਦੇ ਨੇ, ਕੁਝ ਆਪਣੀ ਫੈਮਿਲੀ, ਕੁਝ ਸਾਡੇ ਆਪਣਾ ਭਾਈਚਾਰਾ ਵੀ ਹੈਗਾ। ਪਰ ਵਾਹਿਗੁਰੂ ਦੀ ਕਿਰਪਾ ਜੇ ਮੈਂ ਜੁੜਿਆ, ਮੇਰੇ ਇੱਕੋ ਮਿਸ਼ਨ ਹੈ ਕਿ ਦੂਜਿਆਂ ਨੂੰ ਵੀ ਜੋੜਨਾ, ਠੀਕ ਹੈ। ਤੇ ਅੱਜ ਵਾਹਿਗੁਰੂ ਦੀ ਕਿਰਪਾ ਕਾਫੀ ਬੱਚੇ ਹਿੰਦੂ ਪਰਿਵਾਰ ਦੇ ਬੱਚੇ ਨੇ ਵੀਰ ਜੀ, ਤੇ ਇਹਨਾਂ ਦੇ ਪਰਿਵਾਰ 'ਚੋਂ ਕੋਈ ਸਿੱਖ ਨਹੀਂ ਹੈਗਾ, ਤੇ ਵੇਖੋ ਗੱਤਕਾ ਵੀ ਖੇਡਦੇ ਪਏ ਨੇ, ਦਮਾਲਾ ਵੀ ਸਿੱਖਦੇ, ਅੰਮ੍ਰਿਤ ਵੀ ਛਕਿਆ ਹੋਇਆ ਇਹਨਾਂ ਨੇ, ਵਾਹਿਗੁਰੂ ਦੀ ਬੜੀ ਕਿਰਪਾ ਨਾਲ।
ਅ, ਤੇ ਕਿੰਨੀ ਕੁ ਉਮਰ ਦੇ ਤੁਹਾਡੇ ਕੋਲ ਬੱਚੇ ਜਿਹੜੇ ਆ ਟ੍ਰੇਨਿੰਗ ਵਾਸਤੇ ਆਉਂਦੇ ਨੇ?
ਵੀਰ ਜੀ, ਲਗਭਗ ਅਸੀਂ ਸੱਤ ਸਾਲ ਤੋਂ ਬੱਚਾ ਲੈਂਦੇ ਹਾਂ, ਘੱਟ ਤੋਂ ਘੱਟ ਵੀ ਸੱਤ ਸਾਲ ਤੋਂ, ਵੱਡਾ ਜਿੰਨੀ ਮਰਜ਼ੀ ਵੱਡੀ ਉਮਰ ਦਾ ਹੋਵੇ, ਨੋ ਪ੍ਰੋਬਲਮ।
ਠੀਕ ਹੈ ਜੀ। ਤੇ ਉਸ ਵਾਸਤੇ ਕੀ ਆਪਾਂ ਅ, ਜਦੋਂ ਆਪਾਂ ਟ੍ਰੇਨਿੰਗ ਦਿੰਦੇ ਆ, ਉਹਦੀ ਕੋਈ ਜੇ ਕੋਈ ਤੁਹਾਡੇ ਕੋਲ ਬੱਚਾ ਆਵੇ, ਉਸ ਬਾਰੇ ਥੋੜਾ ਜਿਹਾ ਦੱਸ ਦਿਓ ਕਿ ਕੀ ਕੀ ਤੁਹਾਡੀਆਂ ਟਰਮ ਐਂਡ ਕੰਡੀਸ਼ਨਾਂ ਨੇ, ਕਿਸ ਪਰਪਸ ਦੇ ਉੱਤੇ ਬੱਚਾ ਤੁਸੀਂ ਲੈਂਦੇ ਹੋ, ਇਸ ਬਾਰੇ ਥੋੜਾ ਜਿਹਾ ਚਾਨਣਾ ਕਰ ਦਿਓ।
ਵੀਰ ਜੀ, ਅਸੀਂ ਇੱਥੇ ਕੋਈ ਫੀਸ ਨਹੀਂ ਰੱਖੀ ਹੋਈ ਜੀ, ਮੰਨ ਲਓ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਕੋਈ ਫੀਸ ਨਹੀਂ ਹੈ। ਸਿਰਫ ਇੱਕੋ ਚੀਜ਼ ਹੈ, ਜਦੋਂ ਬੱਚਾ ਆਉਂਦਾ ਹੈ ਉਹੀ ਉਹਨੂੰ ਤਿੰਨ ਸਿਧਾਂਤ ਦਿੱਤੇ ਜਾਂਦੇ। ਸਭ ਤੋਂ ਪਹਿਲਾਂ ਪੁੱਤਰ ਉੱਠ ਕੇ ਇੱਕ ਸਾਡਾ ਸਿਧਾਂਤ ਹੈ ਗੁਰੂ ਰਾਮਦਾਸ ਗੁਰ ਸਤਿਗੁਰ ਕਾ ਜੋ ਸਿੱਖ ਆਖਾਏ ਭਲ ਕੇ ਉਠ ਨਾਮ ਧਿਆਵੈ। ਸਭ ਤੋਂ ਪਹਿਲਾਂ ਇਹ ਗੱਲ ਕਹਿੰਦੇ, ਪੁੱਤਰ ਸਵੇਰੇ ਉੱਠਦੇ ਸਾਰ ਸਿਮਰਨ ਕਰਨਾ, ਪਰਿਵਾਰ ਨੂੰ ਫਤਿਹ ਬੁਲਾਉਣੀ ਹੈ, ਤੇ ਜਦੋਂ ਵੀ ਪ੍ਰਸ਼ਾਦਾ ਛਕਣਾ ਹੈ ਤੂੰ ਅਰਦਾਸ ਕਰਨੀ। ਚੰਗਾ ਗੁਰਸਿੱਖ ਦਾ ਜੀਵਨ ਜਿਹੜਾ ਨਾ ਕਿਹਨੂੰ ਕਹਿੰਦੇ ਨਾ ਪਰਸਨੈਲਿਟੀ ਡਿਵੈਲਪਮੈਂਟ, ਪਹਿਰਾਵਾ ਪਹਿਨਾਵਾ, way of thinking, way of talking, way of walking, ਜਿਹਨੂੰ ਕਿਰਦਾਰ ਦੀਦਾਰ ਵਿਚਾਰ ਕਿਹਾ। ਜਦੋਂ ਗੁਰਮਤਿ ਨਾਲ ਜੁੜਾਂਗੇ ਸਾਡੀ ਇਹੋ ਚੀਜ਼ਾਂ ਚੇਂਜ ਹੋਣੀਆਂ ਵੀਰ ਜੀ, ਤੇ ਇਹ ਬੱਚਿਆਂ ਦੀ ਵਾਕਈ ਇਹ ਚੀਜ਼ਾਂ ਮਿਲ ਰਹੀਆਂ ਨੇ, ਚੇਂਜ ਹੋਈਆਂ ਨੇ, ਵਾਹਿਗੁਰੂ ਦੀ ਬੜੀ ਕਿਰਪਾ ਇਹਨਾਂ ਦੀ।
ਜਿਹੜੇ ਪਿਛਲੇ ਅ, ਸਮੇਂ ਤੋਂ ਬੱਚੇ ਤੁਹਾਡੇ ਕੋਲ ਟ੍ਰੇਨਿੰਗ 'ਚ ਗਏ ਨੇ, ਕੀ ਲੱਗਦਾ ਉਹਨਾਂ ਦੇ ਵਿੱਚ ਹੁਣ ਕੀ ਅ, ਅ, ਪਹਿਲੇ ਨਾਲੋਂ ਕੀ ਪ੍ਰਭਾਵ ਆ ਹੁਣ?
ਵੀਰ ਜੀ, ਇਹ ਤੇ ਤੁਸੀਂ ਇਹਨਾਂ ਦੇ ਮਾਤਾ ਪਿਤਾ ਨੂੰ ਪੁੱਛ ਸਕਦੇ ਹੋ। ਕੁਝ ਸੁਣਨ 'ਚ ਇਹ ਵੀ ਮਿਲਦਾ ਸੀ, ਮੈਂ ਵੈਸੇ ਕੈਮਰੇ ਦੇ ਅੱਗੇ ਨਹੀਂ ਕਹਿਣਾ ਚਾਹੁੰਦਾ, ਲੇਕਿਨ ਪਹਿਲਾਂ ਬੱਚਿਆਂ ਦੇ ਹਾਲਾਤ ਬਹੁਤ ਮਾੜੇ ਸੀ, ਐਵੇਂ ਫਿਰੇ ਜਾਣਾ, ਗਲੀਆਂ 'ਚ ਫਿਰਦੇ ਰਹਿਣਾ ਜਾਂ ਕੁਝ ਹੋਰ ਕਰਦੇ ਰਹਿਣਾ ਜਾਂ ਮੱਛਰ ਛੱਪੜ ਤੋਂ ਮੱਛੀਆਂ ਫੜਦੇ ਰਹਿਣਾ। ਅੱਜ ਵਾਹਿਗੁਰੂ ਦੀ ਬੜੀ ਕਿਰਪਾ, ਵੇਖੋ ਉਹਨਾਂ ਨਾਲ ਕੋਈ ਗੁਰਮਤਿ ਦੀ ਗੱਲ ਕਰਕੇ ਤੁਸੀਂ ਦੇਖ ਲਓ ਤੇ ਆਪੇ ਉਹਨਾਂ ਤੋਂ ਗੁਣ ਝਲਕਦਾ, ਆਪੇ ਲੱਭਦਾ।